ਤੁਸੀਂ ਵੇਖ ਰਹੇ ਹੋ Sky News Punjab ਤੇ ਮੈਂ ਤੁਹਾਡੇ ਨਾਲ ਮੀਨਾਕਸ਼ੀ ਧਾਰੀਵਾਲ। ਸੋਸ਼ਲ ਮੀਡੀਆ ਤੇ ਹਰ ਰੋਜ਼ ਕੋਈ ਵੀਡੀਓ ਜਾਂ ਤਸਵੀਰ ਵਾਇਰਲ ਹੁੰਦੀ ਹੈ ਜੋ ਕਿ ਲੋਕਾਂ ਦੀ ਖਿੱਚ ਦਾ ਕੇਂਦਰ ਬਣਦੀ ਹੈ। ਹਾਲ ਹੀ ਵਿੱਚ ਸੋਸ਼ਲ ਮੀਡੀਆ ਤੇ ਇੱਕ ਵਿਆਹ ਦਾ ਕਾਰਡ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ ਹੈ। ਅਨੋਖੇ ਵਿਆਹ ਦੇ ਇਸ ਕਾਰਡ ਨੂੰ ਲੈ ਕੇ ਲੋਕਾਂ ਦੇ ਵੱਲੋਂ ਵੀ ਤਰ੍ਹਾਂ ਤਰ੍ਹਾਂ ਦੇ ਕਮੈਂਟ ਕੀਤੇ ਜਾ ਰਹੇ ਨੇ। ਭਰਤੀ ਨੂੰ ਲੈ ਕੇ ਬੇਰੁਜ਼ਗਾਰਾਂ ਦੇ ਵੱਲੋਂ ਅਨੋਖੇ ਢੰਗ ਦੇ ਨਾਲ ਹਰਿਆਣਾ ਸਰਕਾਰ ਤੇ ਤੰਜ ਕੱਸਿਆ ਗਿਆ ਤੇ ਵਾਇਰਲ ਹੋ ਰਹੇ ਕਾਰਡ ਦੇ ਵਿੱਚ ਬਹੁਤ ਅਜੀਬ ਗੱਲਾਂ ਲਿਖੀਆਂ ਗਈਆਂ ਨੇ। ਵਾਇਰਲ ਹੋ ਰਹੇ ਕਾਰਡ ਦੇ ਵਿੱਚ ਬੇਰੁਜ਼ਗਾਰ ਦੀ ਸੀਈਟੀ ਗਰੁੱਪ ਸੀ ਭਰਤੀ ਦੇ ਨਾਲ ਵਿਆਹ ਦੀ ਗੱਲ ਲਿਖੀ ਗਈ ਹੈ ਤੇ ਨਾਲ ਹੀ ਆਮ ਜਨਤਾ ਨੂੰ ਆਉਣ ਦਾ ਸੱਦਾ ਤੱਕ ਦਿੱਤਾ ਗਿਆ ਹੈ ਤੇ ਵਿਆਹ ਦਾ ਪ੍ਰੋਗਰਾਮ ਕਰਨਾਲ ਦੇ ਪੁਰਾਣੇ ਬੱਸ ਅੱਡੇ ਦੇ ਵਿੱਚ ਰੱਖਿਆ ਗਿਆ ਹੈ। ਵਾਇਰਲ ਕਾਰਡ ਦੇ ਵਿੱਚ ਲਿਖਿਆ ਗਿਆ ਹੈ ਕਿ ਬੇਰੁਜ਼ਗਾਰ ਦਾ ਵਿਆਹ ਸੀਈਟੀ ਗਰੁੱਪ ਸੀ ਭਰਤੀ ਦੇ ਨਾਲ ਹੋਣ ਜਾ ਰਿਹਾ ਹੈ। ਸ਼ਨੀਵਾਰ 20 ਅਪ੍ਰੈਲ 2024 ਯਾਨੀ ਕਿ ਅੱਜ ਹੀ ਇਹ ਪ੍ਰੋਗਰਾਮ ਰੱਖਿਆ ਗਿਆ ਹੈ। ਬੇਰੁਜ਼ਗਾਰ ਮਿਲਣੀ ਪ੍ਰੋਗਰਾਮ ਸਵੇਰੇ 11 ਵਜੇ, ਬਰਾਤ ਦੁਪਹਿਰ 12 ਵਜੇ ਤੇ ਬੇਰੁਜ਼ਗਾਰਾਂ ਦਾ ਸੜਕਾਂ ਤੇ ਰੋਸ਼ ਭਰਤੀ ਹੋਣ ਤੱਕ ਤੇ ਫੇਰੇ ਭਰਤੀ ਹੁੰਦੇ ਹੀ ਹੋਣਗੇ। ਅਤੇ ਕਾਰਡ ਦੇ ਅਖੀਰ ਦੇ ਵਿੱਚ ਲਿਖਿਆ ਗਿਆ ਕਿ ਅਬ ਨਾ ਕੋਈ ਬਾਤ ਸੁਨੇਂਗੇ, ਨਾ ਹੀ ਸੁਨੇਂਗੇ ਕੋਈ ਬਹਾਨਾ, ਕੁਵਾਰੇ ਬੇਰੁਜ਼ਗਾਰੋਂ ਕੀ ਬਰਾਤ ਮੇਂ ਸਬਕੋ ਜ਼ਰੂਰ ਜ਼ਰੂਰ ਆਨਾ। ਤਾਂ ਇਹ ਵਿਆਹ ਦਾ ਅਨੋਖਾ ਕਾਰਡ ਜਿਹੜਾ ਹੁਣ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਿਹਾ ਤੇ ਲੋਕਾਂ ਦੇ ਵੱਲੋਂ ਇਸ ਨੂੰ ਲੈ ਕੇ ਕਾਫੀ ਕਮੈਂਟ ਵੀ ਕੀਤੇ ਜਾ ਰਹੇ ਨੇ। ਤਾਂ ਦੱਸ ਦਈਏ ਕਿ ਹਰਿਆਣਾ ਦੇ ਵਿੱਚ ਬੇਰੁਜ਼ਗਾਰ ਨੌਜਵਾਨਾਂ ਦੇ ਵੱਲੋਂ ਇਹ ਪ੍ਰੋਗਰਾਮ ਰੱਖਿਆ ਗਿਆ ਤੇ ਸਰਕਾਰ ਨੂੰ ਇਸ ਤਰੀਕੇ ਦੇ ਨਾਲ ਜਗਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਸੋਸ਼ਲ ਮੀਡੀਆ ਤੇ ਹਰ ਰੋਜ਼ ਕੋਈ ਵੀਡੀਓ ਜਾਂ ਤਸਵੀਰ ਵਾਇਰਲ ਹੁੰਦੀ ਹੈ ਜੋ ਕਿ ਲੋਕਾਂ ਦੀ ਖਿੱਚ ਦਾ ਕੇਂਦਰ ਬਣਦੀ ਹੈ। ਹਾਲ ਹੀ ਵਿੱਚ ਸੋਸ਼ਲ ਮੀਡੀਆ ਤੇ ਇੱਕ ਵਿਆਹ ਦਾ ਕਾਰਡ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ ਹੈ। ਅਨੋਖੇ ਵਿਆਹ ਦੇ ਇਸ ਕਾਰਡ ਨੂੰ ਲੈ ਕੇ ਲੋਕਾਂ ਦੇ ਵੱਲੋਂ ਵੀ ਤਰ੍ਹਾਂ ਤਰ੍ਹਾਂ ਦੇ ਕਮੈਂਟ ਕੀਤੇ ਜਾ ਰਹੇ ਨੇ। ਭਰਤੀ ਨੂੰ ਲੈ ਕੇ ਬੇਰੁਜ਼ਗਾਰਾਂ ਦੇ ਵੱਲੋਂ ਅਨੋਖੇ ਢੰਗ ਦੇ ਨਾਲ ਹਰਿਆਣਾ ਸਰਕਾਰ ਤੇ ਤੰਜ ਕੱਸਿਆ ਗਿਆ ਤੇ ਵਾਇਰਲ ਹੋ ਰਹੇ ਕਾਰਡ ਦੇ ਵਿੱਚ ਬਹੁਤ ਅਜੀਬ ਗੱਲਾਂ ਲਿਖੀਆਂ ਗਈਆਂ ਨੇ। ਵਾਇਰਲ ਹੋ ਰਹੇ ਕਾਰਡ ਦੇ ਵਿੱਚ ਬੇਰੁਜ਼ਗਾਰ ਦੀ ਸੀਈਟੀ ਗਰੁੱਪ ਸੀ ਭਰਤੀ ਦੇ ਨਾਲ ਵਿਆਹ ਦੀ ਗੱਲ ਲਿਖੀ ਗਈ ਹੈ ਤੇ ਨਾਲ ਹੀ ਆਮ ਜਨਤਾ ਨੂੰ ਆਉਣ ਦਾ ਸੱਦਾ ਤੱਕ ਦਿੱਤਾ ਗਿਆ ਹੈ ਤੇ ਵਿਆਹ ਦਾ ਪ੍ਰੋਗਰਾਮ ਕਰਨਾਲ ਦੇ ਪੁਰਾਣੇ ਬੱਸ ਅੱਡੇ ਦੇ ਵਿੱਚ ਰੱਖਿਆ ਗਿਆ ਹੈ। ਵਾਇਰਲ ਕਾਰਡ ਦੇ ਵਿੱਚ ਲਿਖਿਆ ਗਿਆ ਹੈ ਕਿ ਬੇਰੁਜ਼ਗਾਰ ਦਾ ਵਿਆਹ ਸੀਈਟੀ ਗਰੁੱਪ ਸੀ ਭਰਤੀ ਦੇ ਨਾਲ ਹੋਣ ਜਾ ਰਿਹਾ ਹੈ। ਸ਼ਨੀਵਾਰ 20 ਅਪ੍ਰੈਲ 2024 ਯਾਨੀ ਕਿ ਅੱਜ ਹੀ ਇਹ ਪ੍ਰੋਗਰਾਮ ਰੱਖਿਆ ਗਿਆ ਹੈ। ਬੇਰੁਜ਼ਗਾਰ ਮਿਲਣੀ ਪ੍ਰੋਗਰਾਮ ਸਵੇਰੇ 11 ਵਜੇ, ਬਰਾਤ ਦੁਪਹਿਰ 12 ਵਜੇ ਤੇ ਬੇਰੁਜ਼ਗਾਰਾਂ ਦਾ ਸੜਕਾਂ ਤੇ ਰੋਸ਼ ਭਰਤੀ ਹੋਣ ਤੱਕ ਤੇ ਫੇਰੇ ਭਰਤੀ ਹੁੰਦੇ ਹੀ ਹੋਣਗੇ। ਅਤੇ ਕਾਰਡ ਦੇ ਅਖੀਰ ਦੇ ਵਿੱਚ ਲਿਖਿਆ ਗਿਆ ਕਿ ਅਬ ਨਾ ਕੋਈ ਬਾਤ ਸੁਨੇਂਗੇ, ਨਾ ਹੀ ਸੁਨੇਂਗੇ ਕੋਈ ਬਹਾਨਾ, ਕੁਵਾਰੇ ਬੇਰੁਜ਼ਗਾਰੋਂ ਕੀ ਬਰਾਤ ਮੇਂ ਸਬਕੋ ਜ਼ਰੂਰ ਜ਼ਰੂਰ ਆਨਾ। ਤਾਂ ਇਹ ਵਿਆਹ ਦਾ ਅਨੋਖਾ ਕਾਰਡ ਜਿਹੜਾ ਹੁਣ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਿਹਾ ਤੇ ਲੋਕਾਂ ਦੇ ਵੱਲੋਂ ਇਸ ਨੂੰ ਲੈ ਕੇ ਕਾਫੀ ਕਮੈਂਟ ਵੀ ਕੀਤੇ ਜਾ ਰਹੇ ਨੇ। ਤਾਂ ਦੱਸ ਦਈਏ ਕਿ ਹਰਿਆਣਾ ਦੇ ਵਿੱਚ ਬੇਰੁਜ਼ਗਾਰ ਨੌਜਵਾਨਾਂ ਦੇ ਵੱਲੋਂ ਇਹ ਪ੍ਰੋਗਰਾਮ ਰੱਖਿਆ ਗਿਆ ਤੇ ਸਰਕਾਰ ਨੂੰ ਇਸ ਤਰੀਕੇ ਦੇ ਨਾਲ ਜਗਾਉਣ ਦੀ ਕੋਸ਼ਿਸ਼ ਕੀਤੀ ਗਈ ਹੈ।